ਕੰਮ ਇਹਦਾ ਇਹ ਮੰਨ ਲਓ ਜੀ ਅੱਧਾ ਕੰਪਲੀਟ ਹੋਇਆ ਵੀ, ਅੱਧਾ ਕੰਮ ਆਪਣਾ ਬਾਕੀ ਪਿਆ ਜੀ।
ਹਾਂ, ਬਾਹਰ ਬਾਹਰੋਂ ਦੇਖੀ, ਹਾਂ, ਐਲੀਵੇਸ਼ਨ ਦਾ ਕੰਮ ਅੱਧਾ ਪਿਆ।
ਹਾਂਜੀ
ਹੁਣ ਇਸ ਕੋਠੀ ਦਾ ਆਪਾਂ ਕੰਮ ਦਿਖਾ ਰਹੇ ਹਾਂ ਬਾਹਰੋਂ ਵੀ, ਪਰ ਇਹ ਅੱਜ ਹੀ ਬਹੁਤ ਸੋਹਣੀ ਲੱਗ ਰਹੀ ਹੈ, ਚਾਹੇ ਇਹਦੇ ਤੇ ਕੁਛ ਨਾ ਲਾਓ।
ਹਾਂਜੀ, ਇਹਦਾ ਜੀ
ਉਹਨੇ ਅੱਜ ਇੱਕ ਡਿਜ਼ਾਈਨ ਲੈ ਕੇ ਆਇਆ ਸਤਾਈ ਸੌ ਸਕੁਅਰ ਫੁੱਟ ਦਾ। ਆਈ ਤੁਸੀਂ ਦੇਖ ਰਹੇ ਹੋ
ਜੇ ਪੰਜਾਹ ਸਾਲ ਨੂੰ ਵੀ ਕੋਠੀ ਉੱਪਰ ਚੱਕਣੀ ਹੈ ਜੀ, ਤਾਂ ਇਹਨੂੰ ਦਿੱਕਤ ਨਹੀਂ ਕੋਈ, ਤਾਂ ਵੀ ਜਦੋਂ ਮਰਜ਼ੀ ਚੱਕ ਸਕਦਾ ਬੰਦਾ ਜੀ।
ਜੀ। ਹਾਂ, ਬਣਿਆ ਬਣਾਇਆ ਕਹਿੰਦਾ ਤਾਂ
ਬੜਾ ਹੁਣ ਮਕਾਨ ਸਾਹ ਚੱਕ ਸਕਦਾ ਜੀ। ਕੋਠੀ ਦੇ ਮਕਾਨ ਦੀ ਨਿਉ ਬਹੁਤ ਮਜ਼ਬੂਤ ਜ਼ਰੂਰੀ ਹੋਣੀ ਹੋਣੀ ਚਾਹੀਦੀ ਹੈ ਜੀ ਇਹ।
ਹਾਂਜੀ
ਠੀਕ ਹੈ ਜੀ। ਇਹ ਅਸੀਂ ਸਪੈਸ਼ਲ ਥੋੜ੍ਹਾ ਜਿਹਾ ਸਾਰੇ ਉੱਤੇ ਵਧੀਆ ਰੋਕ ਲਾ ਕੇ ਪੱਕੀ ਤਾਂ ਅਸੀਂ ਬੀਮ ਭਰਿਆ ਸਾਰੇ ਤੇ।
ਜੀ,
ਜਿੰਨੇ ਵੀ ਮੰਨ ਲਓ ਬੀਮ ਬਣਾਏ ਨੇ ਸਾਰੇ ਛੇ ਸਰੀਆਂ ਦੇ ਬਣੇ, ਚਾਰ ਸੂਤਾ ਸਰੀਆ ਬਾਈ, ਢਾਈ ਸੂਤੇ ਦਾ ਪਰੰਗ ਬਣਾਈ ਸਾਰੇ ਦੇ ਸਾਰੇ।
ਠੀਕ ਹੈ ਜੀ,
ਟੋਟਲੀ ਆਪਾਂ ਮੰਨ ਲਓ ਵੈਲਡ ਕਰਿਆ ਹੋਇਆ ਇਹਨਾਂ ਨੂੰ, ਕੋਈ ਵੀ ਇਹ ਨਹੀਂ ਹੈਗਾ ਵੀ ਆਪਾਂ ਹੁਣ ਮੰਨ ਲਓ ਤਾਰਾਂ ਨਾਲ ਬੰਨਤਾ ਜਾਂ ਕੁਝ ਵੀ ਲਾ ਲਓ ਜੀ, ਸਾਰਾ ਵੈਲਡ ਕਰਿਆ ਹੋਇਆ ਜੀ ਟੋਟਲੀ।
ਠੀਕ ਹੈ ਜੀ, ਵੈਲਡ ਕੀਤਾ। ਠੀਕ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ, ਜਿੱਦਾਂ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਕੋਠੀਆਂ ਲੈ ਕੇ ਆਉਂਦੇ ਹਾਂ, ਅੱਜ ਇੱਕ ਡਿਜ਼ਾਈਨ ਲੈ ਕੇ ਆਏ ਆਪਾਂ ਸਤਾਈ ਸੌ ਸਕੁਅਰ ਫੁੱਟ ਦਾ, ਤੇ ਉਹ ਦਿਖਾਵਾਂਗੇ ਆਪਾਂ। ਬਾਕੀ ਸਫਾਈ ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜਾ ਇਹ ਬਾਹਰੋਂ ਇਹਦਾ ਡਿਜ਼ਾਈਨ ਬਣਿਆ ਹੋਇਆ, ਜਿੰਨਾ ਕੰਮ ਸਾਫ਼ ਹੋਇਆ ਹੋਇਆ। ਬਾਈ ਹੋਰੀ ਆਪਣੇ ਨਾਲ ਨੇ ਜਿਨ੍ਹਾਂ ਨੇ ਇਹ ਕੋਠੀ ਬਣਾਈ ਹੈ, ਤੇ ਆਪਣੇ ਨਾਲ ਮਾਲਕ ਵੀ ਮੌਜੂਦ ਨੇ ਜਿਨ੍ਹਾਂ ਦੀ ਇਹ ਕੋਠੀ ਹੈ ਜੀ। ਗੱਲਬਾਤ ਆਪਾਂ ਜਾਰੀ ਰੱਖਾਂਗੇ ਤੇ ਗੱਲਬਾਤ ਸਟਾਰਟ ਕਰਦੇ ਹਾਂ। ਤੇ ਤੁਸੀਂ ਦੇਖ ਕੇ ਇੱਕ ਵਾਰੀ ਨਾ ਹੈਰਾਨ ਹੋ ਜਾਓਗੇ ਵੀ ਜਿਹੜੇ ਇਹਦੇ ਤੇ ਅੱਧਾ ਕੰਮ ਐਲੀਵੇਸ਼ਨ ਦਾ ਹਜੇ ਰਹਿੰਦਾ, ਹਜੇ ਅੱਧਾ ਕੰਮ ਹੋਇਆ, ਉਹ ਕੀ ਕੀ ਰਹਿੰਦਾ, ਕੀ ਕੀ ਹੋਣਾ ਤੇ ਅੰਦਰੋਂ ਕਿੰਨਾ ਕੰਮ ਹੋ ਗਿਆ, ਆਪਾਂ ਉਹ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਪਿੰਡ ਕਿਹੜੇ ਖੜੇ ਹਾਂ ਜੀ? ਆਪਣਾ ਸ਼ੁਭ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਹੇਮਾ ਸਿੰਘ, ਪਿੰਡ ਬੋਹਾ ਜੀ।
ਜੀ ਜੀ। ਤੇ ਆਪਾਂ ਕੋਠੀ ਦੀ ਗੱਲਬਾਤ ਕਰਦੇ ਹਾਂ ਜੀ, ਆਜੋ ਚੱਲ ਕੇ ਨਾਲੇ ਦਿਖਾਵਾਂਗੇ ਆਪਣੇ ਭਰਾਵਾਂ ਨੂੰ ਜਿਹੜੇ ਦੇਖਣ ਵਾਲੇ ਆਪਾਂ ਨੂੰ। ਹਰ ਰੋਜ਼ ਆਪਾਂ ਕੋਠੀਆਂ ਦਿਖਾਉਂਦੇ ਹਾਂ, ਹਰ ਰੋਜ਼ ਭਰਾ ਆਪਣੇ ਦੇਖਦੇ ਆ, ਵਧੀਆ ਪਿਆਰ ਦਿੰਦੇ ਆ।
ਠੀਕ ਹੈ ਜੀ।
ਤੇ ਜਿਹੜੀ ਇਹ ਕੋਠੀ ਦਾ ਏਰੀਆ ਜੀ, ਮੰਨ ਕੇ ਚੱਲੋ ਜਿਵੇਂ ਸਤਾਈ ਸੌ ਸਕੁਅਰ ਫੁੱਟ ਤੁਸੀਂ ਦੱਸਿਆ ਉਹਦਾ ਕੈਮਰਾ ਹਨਾ, ਤੇ ਇਹ ਬਾਈ ਹੋਰਾਂ ਨੇ ਬਣਾਈ ਆ।
ਹਾਂਜੀ ਹਾਂਜੀ ਹਾਂਜੀ
ਹੁਣ ਇੱਕ ਕੋਠੀ ਬਣਾਉਣ ਵਾਸਤੇ, ਕਿਉਂਕਿ ਘਰ ਇੱਕ ਵਾਰੀ ਬਣਦਾ ਜੀ ਜ਼ਿੰਦਗੀ ਦੇ ਵਿੱਚ, ਤੇ ਇਹ ਕੋਠੀ ਬਣਾਉਣ ਵਾਸਤੇ ਬੰਦੇ ਨੂੰ ਡਿਸੀਜਨ ਲੈਣਾ ਪੈਂਦਾ ਵੀ ਮੈਂ ਬਣਵਾਉਣੀ ਕੀ ਤੋਂ ਹੈ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਇਹ ਹੈ ਜੀ ਵੀ ਬੰਦਾ ਇਹ ਚੀਜ਼ ਸੋਚਦਾ ਮੈਂ ਕੀ ਤੋਂ ਬਣਵਾਉਂਗਾ।
ਗੁਰਵਿੰਦਰ ਸਿੰਘ। ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਤੁਸੀਂ ਕਿਵੇਂ ਡਿਸੀਜਨ ਲਿਆ ਜੀ, ਤੇ ਤੁਹਾਨੂੰ ਕਿੰਨੇ ਕੁ ਟਾਈਮ ਵਾਸਤੇ ਬਾਈ ਹੋਰਾਂ ਨੇ ਦੱਸਤਾ ਸੀ ਵੀ ਆਪਾਂ ਕੋਠੀ ਬਣਾ ਇੰਨੇ ਟਾਈਮ 'ਚ ਦੇਵਾਂਗੇ ਤੇ ਕਦੋਂ ਬਣਾਉਣੀ ਸ਼ੁਰੂ ਕਰਨੀ ਹੈ?
ਬਾਕੀ ਗੱਲ ਇਹ ਹੈ ਜੀ, ਮੇਰਾ ਭਰਾ ਜੀ ਗੁਰਵਿੰਦਰ ਸਿੰਘ ਅਤੇ ਚਾਚੇ ਦਾ ਮੁੰਡਾ ਹੀ ਹੈ।
ਜੀ ਠੀਕ ਹੈ ਜੀ,
ਕੰਮ ਇਹ ਬਹੁਤ ਸੋਹਣਾ ਕਰਦਾ, ਹੱਥ ਬਹੁਤ ਸਾਫ਼ ਹੈ ਇਹਦਾ।
ਕੰਮ ਦਿਸ ਰਿਹਾ ਜੀ। ਹਾਂ ਹਾਂਜੀ ਹਾਂਜੀ,
ਹਾਂ, ਦਿਸ ਹੀ ਰਿਹਾ ਬਾਕੀ ਹਰ ਇੱਕ ਨੂੰ ਦਿਸ ਰਿਹਾ ਜੀ। ਬਾਕੀ ਥੋੜ੍ਹੀ ਜਿਹੀ ਮਤਲਬ ਮੇਰਾ ਵੀ ਵਿੱਚ ਸਹਿਯੋਗ ਰਿਹਾ, ਕਿਉਂ ਮੈਂ ਪਹਿਲਾਂ ਆਪ ਚਣੀ ਦਾ ਕੰਮ ਕਰਦਾ ਸੀ ਜ਼ਿਆਦਾ, ਪਹਿਲਾਂ ਕੀਤਾ ਮੈਂ ਆਪ ਜੀ।
ਠੀਕ ਹੈ ਜੀ। ਅੱਛਾ, ਤੁਸੀਂ ਇਹ ਕੰਮ ਕੀਤਾ ਹੋਇਆ ਜੀ ਪਹਿਲਾਂ? ਠੀਕ ਹੈ ਜੀ, ਠੀਕ ਹੈ,
ਅਤੇ ਫਿਰ ਮੇਰਾ ਹੁਣ ਹੋਟਲ ਦੀਪ ਹੋਟਲ ਹੈ ਮੇਰਾ।
ਠੀਕ ਹੈ ਜੀ, ਠੀਕ ਹੈ, ਆਪਣਾ ਹੋਟਲ ਹੈ ਜੀ।
ਹਾਂ, ਹੋਟਲ ਜੀ, ਹਾਂ।
ਠੀਕ ਹੈ ਜੀ।
ਅਤੇ ਇਸ ਕਰਕੇ ਮੈਂ ਇਹਨੂੰ ਕਿਹਾ ਵੀ ਕੰਮ ਤਾਂ ਹੀ ਕਰਨਾ, ਸ਼ੌਂਕ ਨਾਲ ਕੰਮ ਕਰਨਾ ਸਾਰਾ।
ਹਾਂ, ਬਾਕੀ ਇੱਕ ਹੋਰ ਹੁੰਦਾ ਜੀ, ਜਿਵੇਂ ਤੁਹਾਡੇ ਤਾਂ ਆਪਦੇ ਆਪਦੇ ਨੇ ਇਹ, ਤੇ ਇਹਨਾਂ ਦਾ ਕੰਮ ਬਾਈ ਦਾ ਦੇਖਿਆ ਤੁਸੀਂ ਨਾ, ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ।
ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਤੁਸੀਂ ਇਹ ਚੀਜ਼ ਸੋਚੀ ਵੀ ਯਾਰ, ਕਿਉਂਕਿ ਜਿਹੜੇ ਬੰਦੇ ਨੇ ਕੰਮ ਕੀਤਾ ਹੋਵੇ ਉਹਨੂੰ ਐਂ ਹੁੰਦਾ ਵੀ ਮਾੜਾ ਤਾਂ ਉਹ ਕਰਾਉਂਦਾ ਨਹੀਂ ਜੀ, ਉਹਨੂੰ ਐਂ ਹੋਊਗਾ ਵੀ ਮੈਂ ਜੇ ਕਰਾਊਂਗਾ ਤਾਂ ਇੱਕ ਚੰਗੇ ਜਿਹੜੇ ਦਾ ਹੱਥ ਵਧੀਆ ਹੋਇਆ ਬੰਦੇ ਦਾ ਸਾਫ਼, ਉਹ ਤੋਂ ਕਰਾਊਂ।
ਹਾਂ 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 ਹਾਂਜੀ ਹਾਂਜੀ।
ਤਾਂ ਤੁਸੀਂ ਬਾਈ ਦਾ ਮੰਨ ਕੇ ਚਲੋ ਇਹਨਾਂ ਤੋਂ ਕਰਵਾਇਆ ਕੰਮ, ਆਪਾਂ ਅੱਗੇ ਜਾ ਕੇ ਦਿਖਾਉਣੇ ਆ ਜੀ। ਤੇ ਇੱਕ ਸਾਨੂੰ ਐਂ ਦੱਸੋ ਜੀ ਵੀ ਇਹ ਕੋਠੀ ਮੰਨ ਲਓ ਆਪਾਂ ਬਾਹਰੋਂ ਤਾਂ ਜ਼ਿਆਦਾ ਦਿਖਾ ਰਹੇ ਹਾਂ, ਥੋੜ੍ਹਾ ਟਾਈਮ ਲੈ ਰਹੇ ਹਾਂ, ਆਪਾਂ ਬਾਹਰਲੇ ਪਾਸੇ ਅੰਦਰੋਂ ਵੀ ਦਿਖਾਵਾਂਗੇ ਡਿਜ਼ਾਈਨ ਕਿੱਦਾਂ ਦਾ ਬਣਿਆ।
ਹੂੰ ਹਾਂਜੀ।
ਤੇ ਜਦੋਂ ਮੰਨ ਕੇ ਚੱਲੋ ਇਹਦਾ ਕੰਮ ਹੋ ਗਿਆ ਜੀ ਸਾਰਾ ਕੰਪਲੀਟ, ਤੇ ਹੁਣ ਇਹਦੇ ਤੇ ਕੀ ਕੀ ਹੋਣ ਵਾਲਾ ਰਹਿੰਦਾ ਜੀ ਇਹ ਬਾਹਰੋਂ?
ਹਾਂਜੀ ਹਾਂਜੀ। ਹਜੇ ਤਾਂ ਕੰਮ ਇਹਦਾ ਜੀ ਉੱਥੇ ਉੱਪਰ ਟਫਨ ਲੱਗਣਾ ਸਾਰੇ ਜੀ, ਅਤੇ ਪੋਰਚ 'ਤੇ ਟਫਨ ਲੱਗਣਾ ਜੀ, ਇੱਧਰ ਬਾਲਕੋਨੀ 'ਤੇ ਟਫਨ ਲੱਗਣਾ।
ਅੱਛਾ, ਇੱਧਰਲੇ ਪਾਸੇ ਜੀ।
ਹਾਂ
ਜੀ, ਉੱਪਰ ਉੱਪਰ ਰੂਫਿੰਗ ਸ਼ੀਟ ਹੈ ਜੀ।
ਹਾਂ, ਉਹ ਸੀਟ ਲੱਗਣੀ ਹੈ ਜੀ ਉਹਦੇ ਟੇਪਰ 'ਤੇ।
ਠੀਕ ਹੈ ਜੀ, ਉਹ ਜਿਹੜੀਆਂ ਹੁਣ ਚੱਲ ਰਹੀਆਂ ਨੇ ਸਿੰਗਲ ਸ਼ੀਟਾਂ ਜੀ।
ਹਾਂਜੀ ਹਾਂ, ਜਿਹੜੇ ਹੁਣ ਕਪਰੈਲਾਂ ਚੱਲ ਰਹੀਆਂ ਜੀ, ਅਤੇ ਇੱਧਰ ਝੂਮੇ ਬਣਨੀ ਉੱਪਰ ਜਾ ਕੇ ਜਿਹਦੇ ਉੱਤੇ।
ਤੇ ਲੁੱਕ ਬਹੁਤ ਸੋਹਣੀ ਆ ਜੂ ਜੀ, ਵੈਸੇ ਹੁਣ ਪਤਾ ਲੱਗੀ ਜਾਂਦਾ ਹੁਣੀ ਬਹੁਤ ਸੋਹਣੀ ਲੱਗ ਰਹੀ ਹੈ ਕੋਠੀ।
ਹਾਂਜੀ ਹਾਂਜੀ ਹਾਂਜੀ
ਉਹ ਇਹ ਦੱਸੋ ਜੀ ਵੀ ਆਪਾਂ ਨਾ ਜਿਵੇਂ ਹੁਣ ਆਪਾਂ ਬਾਹਰੋਂ ਆਪਾਂ ਜ਼ਿਆਦਾਤਰ ਆਪਣੇ ਭਰਾ ਦੇਖਣ ਵਾਲੇ ਸੋਚਦੇ ਹੁੰਦੇ ਨੇ ਵੀ ਕੋਠੀ ਦੇ ਵਿੱਚ ਕੁਝ ਅਲੱਗ ਤੋਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੀ ਉਹਨਾਂ ਨੇ ਵੀ ਘਰ ਬਣਾਉਣਾ ਜਿਹੜੇ ਭਰਾਵਾਂ ਨੇ, ਉਹ ਸੋਚ ਕੇ ਇਹ ਚੀਜ਼ ਦੇਖ ਦੇਖ ਕੇ ਆਪਦੇ ਘਰ 'ਚ ਵੀ ਉਹ ਚੀਜ਼ ਕਰਨ। ਤੇ ਇਹਦੇ 'ਚ ਕੋਈ ਨਿਉਆਂ ਵਾਸਤੇ ਲਾ ਲਓ, ਕੋਈ ਸ਼ੋਰੇ ਸਲਾਹ ਵਾਸਤੇ ਲਾ ਲਓ, ਕੋਈ ਮਜ਼ਬੂਤੀ ਵਾਸਤੇ ਕੀ ਕੁਝ ਕੀਤਾ ਜੀ?
ਹਾਂਜੀ ਹਾਂਜੀ। ਮਜ਼ਬੂਤੀ ਵਾਸਤੇ ਇਹਦਾ ਇਹ ਕੰਮ ਕੀਤਾ ਸੀ ਨੇ ਜੀ ਵੀ ਸਭ ਤੋਂ ਪਹਿਲਾਂ ਜ਼ਰੂਰੀ ਆਪਾਂ ਨੂੰ ਕੋਠੀ ਦੇ ਮਕਾਨ ਦੀ ਨਿਉ ਬਹੁਤ ਮਜ਼ਬੂਤ ਜ਼ਰੂਰੀ ਹੋਣੀ ਹੋਣੀ ਚਾਹੀਦੀ ਹੈ ਜੀ ਇਹ।
ਜੀ ਹਾਂਜੀ
ਠੀਕ ਹੈ ਜੀ। ਇਹ ਅਸੀਂ ਸਪੈਸ਼ਲ ਥੋੜ੍ਹਾ ਜਿਹਾ ਸਾਰੇ ਉੱਤੇ ਵਧੀਆ ਰੋਕ ਲਾ ਕੇ ਪੱਕੀ ਤਾਂ ਅਸੀਂ ਬੀਮ ਭਰਿਆ ਸਾਰੇ 'ਤੇ ਜੀ।
ਜੀ। ਅੱਛਾ ਜੀ,
ਹਾਂਜੀ, ਪਲੇਟ ਲਾ ਕੇ ਸਾਰੇ ਉੱਤੇ ਇੱਕ ਇੱਕ ਜਾਨ ਸਾਰੇ ਦੀ ਜੀ।
ਕਿਵੇਂ ਜਿਹੜੀ ਮੰਨ ਕੇ ਚਲੋ ਛੱਤ ਦੇ ਵਿੱਚ ਪਲੇਟ ਪਾਉਣੇ ਆ ਜੀ ਆਪਾਂ ਜੀ,
ਨਹੀਂ ਹਾਂ, ਉਹ ਛੱਤ ਟੇਢੀ ਕਰਕੇ ਜੀ ਫੁੱਟ ਬਾਈ ਨੌ ਇੰਚੀ ਦਾ ਅਸੀਂ ਬੀਮ ਭਰਿਆ ਜੀ ਸਾਰਾ ਉੱਤੇ ਬੀਮ ਭਰਿਆ।
ਫੁੱਟ ਬਾਈ ਨੌ ਇੰਚੀ ਦਾ ਬੀਮ ਭਰਿਆ, ਪਾਸਿਆਂ ਤੇ ਪਲੇਟਾਂ ਲਾ ਕੇ।
ਹਾਂ, ਪਲੇਟਾਂ ਲਾ ਕੇ ਪੱਕੀਆਂ ਜੀ।
ਠੀਕ ਹੈ ਜੀ।
ਵੀ ਵੀ ਜਦ ਮੰਨ ਲਓ ਵੀ ਜੇ ਪੰਜਾਹ ਸਾਲ ਨੂੰ ਵੀ ਕੋਠੀ ਉੱਪਰ ਚੱਕਣੀ ਹੈ ਜੀ ਤਾਂ ਇਹਨੂੰ ਦਿੱਕਤ ਨਹੀਂ ਕੋਈ, ਤਾਂ ਵੀ ਜਦੋਂ ਮਰਜ਼ੀ ਚੱਕ ਸਕਦਾ ਬੰਦਾ ਜੀ, ਬੜਾ ਹੁਣ ਮਕਾਨ ਸਾਹ ਚੱਕ ਸਕਦਾ ਜੀ ਬੰਦਾ।
ਜੀ ਹਾਂ, ਬਣਿਆ ਬਣਾਇਆ ਕਹਿੰਦਾ ਮਤਲਬ ਹਾਂ, ਠੀਕ ਹੈ ਜੀ।
ਹਾਂ ਜੀ।
ਵੀ ਤੁਸੀਂ ਇੱਥੇ ਪਲੇਟਾਂ ਲਾ ਕੇ ਬੀਮ ਪਾ ਕੇ।
ਨਾ ਇਹਦੇ ਨਾਲ ਸੈੱਲ ਚੜੇ ਜੀ ਅਤੇ ਨਾ ਇਹਦੀ ਮਜ਼ਬੂਤੀ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ।
ਜਿਹੜਾ ਇਹਦੇ ਵਿੱਚ ਬੀਮ ਵੀ ਆਪਣੇ ਪਾਇਆ ਨਾ ਜੀ, ਉਹ ਵੈਲਡਿੰਗ ਕਰ ਕਰਕੇ ਪਾਇਆ ਜੀ।
ਹਾਂਜੀ ਜੀ
ਜਿਵੇਂ ਅਸੀਂ ਪਿੱਲਰ ਤਾਹਾਂ ਚੱਕੇ ਨੇ, ਉਹ ਨਿਉ ਦੇ ਵਿੱਚ ਹੀ ਪਿੱਲਰ ਤਾਹਾਂ ਜਾ ਕੇ ਛੱਤ 'ਚ ਦਿੱਤੇ ਹੋਏ ਨੇ ਜੀ।
ਹਾਂਜੀ।
ਇਹ ਪਿੱਲਰ ਇਹ ਸਾਰੇ ਦਾ ਇੱਕ ਬਕਸਾ ਹੈ,
ਅੱਛਾ ਜੀ, ਕਹਿਣ ਦਾ ਮਤਲਬ ਇੱਕ ਇਹਦਾ ਸਾਰੇ ਦਾ ਸਾਂਚਾ ਬਣ ਗਿਆ ਇੱਕ ਵੀ ਬਣਿਆ ਬਣਾਈ, ਕਹਿਣ ਦਾ ਮਤਲਬ ਕੱਲ੍ਹ ਨੂੰ ਆਪਾਂ ਨੂੰ ਲੋੜ ਪੈ ਜੇ, ਵੈਸੇ ਤਾਂ ਉੱਚਾ ਬਹੁਤ ਬਣਾਇਆ ਤੁਸੀਂ, ਚੱਕਣਾ ਪੈ ਜੇ ਤਾਂ ਗੁੰਦਿਆ ਪਿਆ।
ਸਾਂਝਾ ਬਣ ਗਿਆ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੀ ਸਾਡੇ ਕੋਲ ਜੇ ਮਤਲਬ ਥੱਲੇ ਸਾਰੀ ਵੀਡੀਓ ਵੀ ਬਣੀ ਹੋਈ ਹੈ ਜੀ, ਹਾਂ, ਬਣਾਉਣ ਵੇਲੇ ਜੀ।
ਅੱਛਾ, ਬਣਾਉਣ ਵੇਲੇ ਜੀ, ਤੇ ਉਹ ਸਾਨੂੰ ਜ਼ਰੂਰ ਦਿਓ ਜੀ, ਆਪਾਂ ਨਾਲ ਲਾ ਦਾਂਗੇ ਵੀਡੀਓ ਦੇ ਵਿੱਚ, ਕਿਉਂਕਿ ਜਿਹੜਾ ਤੁਸੀਂ ਆਪਾਂ ਹੁਣ ਵੀ ਕੋਠੀ ਤਿਆਰ ਹੋ ਰਹੀ ਹੈ, ਪਲਾਸਟਰ ਹੋ ਰਹੀ ਹੈ, ਆਪਾਂ ਦਿਖਾਉਣ ਆਏ ਆਪਣੇ ਭਰਾਵਾਂ ਨੂੰ, ਤੇ ਜਿਹੜਾ ਕੰਮ ਤੁਸੀਂ ਇਹ ਕਰਦੇ ਵੇਲੇ ਜਿਹੜੀ ਗੱਲ ਕੀਤੀ ਹੈ ਜੀ, ਇਹ ਆਪਾਂ ਨੂੰ ਵੀਡੀਓ ਦੇ ਦਿਓ, ਆਪਾਂ ਨਾਲ ਲਾ ਦਾਂਗੇ।
ਹਾਂਜੀ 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 ਹਾਂਜੀ।
ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਜੀ।
ਹਾਂ, ਉਹ ਦੇ ਦਾਂਗੇ ਜੀ।
ਆਪਾਂ ਨੂੰ ਕੋਰਾ ਮੂੰਹੋਂ ਬੋਲਦੀਆਂ ਨੇ।
ਮੂੰਹੋਂ ਬੋਲਦੇ। ਹਾਂਜੀ
ਤੇ ਬਾਈ ਹੋਰਾਂ ਦਾ ਕੰਮ ਹੈ ਜਿਵੇਂ ਸੋਹਣਾ ਹੋਇਆ ਹੋਇਆ, ਬਾਕੀ ਆਪਣੇ ਦੇਖਣ ਵਾਲੇ ਭਰਾ ਦੱਸਣਗੇ ਜ਼ਰੂਰ, ਤੇ ਬਾਈ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ।
ਇਹ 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 ਤੋਂ ਤੁਸੀਂ ਸੰਤੁਸ਼ਟ ਹੋ ਜੀ ਪੂਰੇ ਕੰਮ ਤੋਂ? ਬਾਹਰੋਂ ਤੁਹਾਨੂੰ ਪੁੱਛਦੇ ਹੋਣੇ ਵੀ ਇਹ ਤਾਂ ਬਾਕੀ ਕਿਹਨੇ ਬਣਾਈ ਹੈ।
ਪੂਰੇ ਵਧੀਆ ਸੰਤੁਸ਼ਟ ਜਮਾਂ, ਕੋਈ ਟੈਨਸ਼ਨ ਸਾਨੂੰ ਜੀ, ਪੂਰਾ ਵਧੀਆ ਸਾਫ਼ ਕੰਮ ਹੋਇਆ ਜੀ।
ਤੇ ਆ ਜਾਓ ਜੀ, ਆਪਾਂ ਡਿਜ਼ਾਈਨ ਦਿਖਾਉਣੇ ਅੰਦਰੋਂ। ਤੇ ਏਰੀਆ ਦੁਬਾਰਾ ਦੱਸ ਦਿਓ ਜੀ ਕਿੰਨਾ ਸਾਰਾ,
ਇਹ ਸਤਾਈ ਸੌ ਫੁੱਟ ਹੈ ਸਾਰੇ ਜੀ। ਇਹ ਇਹ ਚਾਲੀ ਬਾਈ ਬਿਆਲੀ ਚ ਹੈ ਜੀ।
ਚੌੜਾਈ ਤੇ ਲੰਬਾਈ ਕਿੰਨੀ ਹੈ ਜੀ ਇਹਦੀ? ਅੱਛਾ, ਸਾਢੇ ਸੋਲਾਂ ਸਤਾਰਾਂ ਸੌ ਤਾਂ ਥੱਲੇ ਬਣ ਗਿਆ ਜੀ, ਚਾਲੀ ਬਾਈ ਬਿਆਲੀ ਦਾ, ਤੇ ਬਾਕੀ ਉੱਪਰ ਹਜ਼ਾਰ ਕੁ ਬਣ ਗਿਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਉੱਪਰ। ਹਾਂਜੀ
ਤੇ ਇੱਕ ਬਾਈ ਨੇ ਤਾਂ ਕੰਮ ਜਿਹੜਾ ਕੀਤਾ ਹੈ ਜੀ ਸਾਫ਼ ਤੁਸੀਂ ਦੇਖ ਹੀ ਰਹੇ ਹੋ ਹਨਾ, ਇਹਨਾਂ ਨੇ ਕੋਠੀ ਬਣਾਈ ਹੈ।
ਹਾਂਜੀ ਹਾਂਜੀ।
ਇੱਕ ਉਹਦੇ 'ਚ ਮੇਨ ਜਿਹੜੀ ਮੇਨ ਸਾਰ ਤੋਂ ਗੱਲ ਹੁੰਦੀ ਹੈ ਜੀ ਡਿਜ਼ਾਈਨ ਦੀ, ਕਿਉਂਕਿ ਉਹਨੂੰ ਚਾਰ ਚੰਦ ਲਾਉਣੇ ਹੁੰਦੇ ਆ ਭਰਾ ਹੋਰਾਂ ਨੇ, ਉਹ ਬਣਾਉਣਾ ਇੱਕ ਆਰਕੀਟੈਕਟ ਨੇ ਆ ਜਾਂ ਡਿਜ਼ਾਈਨਰ ਨੇ।
ਹੂੰ ਹਾਂਜੀ। ਉਹ ਉਹ ਸਾਡਾ ਆਰਕੀਟੈਕਟ ਆਪਣੇ ਲਵਪ੍ਰੀਤ ਸਿੰਘ ਹੈ ਜੀ।
ਹਾਂ, ਲਵਪ੍ਰੀਤ, ਠੀਕ ਹੈ।
ਹਾਂਜੀ, ਕੋਟਕਪੂਰਾ ਮੁੰਡਾ, ਉਹ ਵੀ ਆਪਣੇ ਆਪ ਦਾ ਹੀ ਹੈ ਜੀ।
ਤੇ ਬਾਈ ਹੋਰਾਂ ਨੇ ਡਿਜ਼ਾਈਨ ਵੀ ਸੋਹਣਾ ਕੀਤਾ ਬਾਈ, ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਬਾਈ ਹੋਰਾਂ ਨੇ।
ਹਾਂਜੀ।
ਬਾਕੀ ਹੁਣ ਆਪਾਂ ਦਿਖਾਈਏ ਜੀ ਕਿੱਥੇ ਕਿੱਥੇ ਕੀ ਕੀ। ਆਪਾਂ ਇੱਥੋਂ ਐਂਟਰ ਹੋਏ ਆ ਜੀ, ਇੱਥੋਂ ਆਪਾਂ ਸਟਾਰਟ ਤੋਂ ਗੱਲ ਕਰਦੇ ਹਾਂ। ਰਾਈਟ ਸਾਈਡ ਦੇ ਉੱਤੇ ਹੁਣ ਆਪਾਂ ਲੌਬੀ 'ਚ ਖੜੇ ਹਾਂ।
ਰਸੋਈ ਜੀ, ਆਹ ਕਿਚਨ ਆ ਗਈ ਜੀ।
ਇੱਧਰ ਕਿਚਨ ਆ ਗਿਆ ਬਾਈ, ਦਿਖਾ ਦਿਓ।
ਕਿਚਨ ਆ ਗਿਆ ਤੇ ਇੱਧਰ ਏਰੀਆ ਰੱਖ ਲਿਆ ਵਾਸ਼ਿੰਗ ਵਾਲਾ ਜੀ, ਤੇ ਇੱਧਰਲੇ ਪਾਸੇ ਡਰਾਇੰਗ ਰੂਮ ਆ ਗਿਆ ਜੀ।
ਹਾਂ, ਇਹ ਵਾਸ ਇਹ ਡਰਾਇੰਗ ਰੂਮ ਆ ਗਿਆ ਜੀ।
ਤੇ ਦੋਸਤੋ ਇੱਕ ਚੀਜ਼ ਹੈ ਡਿਜ਼ਾਈਨ ਦੇ ਵਿੱਚ ਨਾ, ਜਿਹੜੀ ਤੁਸੀਂ ਦੇਖੋਗੇ ਕੱਲੀ ਕੱਲੀ ਚੀਜ਼ ਬਾਈ ਹੋਰਾਂ ਨੇ ਵਧੀਆ ਬਣਾਈ ਹੈ, ਲਵਪ੍ਰੀਤ ਹੋਰਾਂ ਨੇ। ਤੇ ਇੱਥੋਂ ਵੀ ਦੇਖੀਏ ਜੇ ਆਪਾਂ, ਜਿਹੜਾ ਡਰਾਇੰਗ ਰੂਮ ਹੈ, ਡਰਾਇੰਗ ਰੂਮ ਦਾ ਪੋਰਚ ਦੇ ਵਿੱਚ ਐਂਟਰੀ ਹੈ ਹਨਾ ਜੀ।
ਪੋਰਚ 'ਚ। ਹਾਂਜੀ ਹਾਂਜੀ
ਇੱਥੋਂ ਆਪਾਂ ਐਂਟਰ ਹੋ ਸਕਦਾ, ਜੇ ਬੰਦੇ ਨੇ ਬਾਹਰੋਂ ਕਿਸੇ ਨੇ ਆਪਣੇ ਦੋਸਤ ਮਿੱਤਰ ਨੇ ਆਉਣਾ, ਇੱਥੇ ਬੈਠ ਸਕਦੇ ਆਪਾਂ, ਐਂਟਰੀ ਉੱਧਰ ਹੋ ਸਕਦੀ ਹੈ।
ਹਾਂਜੀ ਹਾਂਜੀ।
ਮੇਨ ਐਂਟਰੀ ਤੋਂ ਵੀ ਆਪਾਂ ਆ ਸਕਦੇ ਹਾਂ, ਦੋ ਐਂਟਰੀਆਂ ਨੇ ਹਨਾ ਜੀ। ਤੇ ਬੈੱਡਰੂਮ ਦਾ ਇੱਧਰ ਆ ਗਿਆ ਜੀ ਬਈ, ਨਾਲ ਦੀ ਨਾਲ ਦਿਖਾਈ ਚਲੋ ਡਿਜ਼ਾਈਨ।
ਇਹ ਆ ਗਿਆ ਬੈਡਰੂਮ ਜੀ।
ਇੱਧਰ ਬੈੱਡਰੂਮ ਆ ਗਿਆ ਜੀ, ਕਾਫੀ ਖੁੱਲ੍ਹਾ ਹੀ ਹੈ ਨਾ। ਕਿੰਨੇ ਬਾਈ ਕਿੰਨੇ ਕੁ ਦਾ ਹੋਊਗਾ ਜੀ ਇਹ?
ਪੂਰਾ ਤੇਰਾਂ ਸਾਢੇ ਤੇਰਾਂ ਦਾ ਜੀ।
ਤੇਰਾਂ ਸਾਢੇ ਤੇਰਾਂ।
ਇਹ ਡਰੈਸਿੰਗ ਟੇਬਲ ਆ ਗਿਆ ਨਾਲ ਜੀ।
ਇੱਧਰ ਕੀ ਰੱਖਤਾ ਬਈ? ਅੱਛਾ, ਕੱਲਾ ਡਰੈਸਿੰਗ ਰੱਖਿਆ ਜੀ, ਠੀਕ ਹੈ ਜੀ।
ਕੱਲਾ ਡਰੈਸ ਰੱਖਿਆ ਜੀ।
ਤੇ ਦੋਸਤੋ ਆਹ ਦੇਖੋ, ਇਹਦੇ ਇਸ ਰੂਮ ਦੇ ਵਿੱਚ ਇੱਕ ਡਰੈਸਿੰਗ ਏਰੀਆ ਰੱਖਤਾ, ਵਾਸ਼ਰੂਮ ਨਹੀਂ ਇਹਦੇ ਚ ਅਟੈਚ ਹੈ ਨਾ ਜੀ, ਵਾਸ਼ਰੂਮ ਲੌਬੀ ਨਾਲ ਅਟੈਚ ਕਰਤਾ।
ਆਹ ਨਾਲ ਲੱਗਣਾ।
ਇੱਕ ਕਾਮਨ ਵਾਸ਼ਰੂਮ ਰੱਖ ਲਿਆ ਜੀ, ਚਾਰੇ ਪਾਸੇ ਆਪਾਂ ਯੂਜ਼ ਕਰ ਸਕਦੇ ਹਾਂ, ਇੱਧਰੋਂ ਵੀ ਫੈਮਿਲੀ ਤੋਂ ਯੂਜ਼ ਕਰ ਸਕਦੇ ਹਾਂ, ਬੈੱਡਰੂਮ 'ਚੋਂ ਵੀ ਕਰ ਸਕਦੇ ਹਾਂ ਨਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਇਹ ਇੱਧਰ ਆ ਗਿਆ ਇੱਕ ਬੈੱਡਰੂਮ,
ਇਹ ਕਮਰਾ ਬਣ ਗਿਆ ਸਟੋਰ ਵਾਂਗੂ,
ਇਹ ਸਟੋਰ ਰੱਖਿਆ ਜੀ, ਨਹੀਂ ਫਿਰ ਆਪਾਂ ਬੈਡਰੂਮ 'ਚ ਹੀ ਵਰਤਣਾ ਹੈ।
ਠੀਕ ਹੈ ਜੀ।
ਨਾ ਬੈੱਡਰੂਮ ਹੈ ਨਾ ਸਟੋਰ ਹੈ। ਪਰਾਂ ਅੱਗੇ ਜਗ੍ਹਾ ਪਈ ਨਾ ਜੀ ਅੱਗੇ,
ਅੱਛਾ, ਪਿੱਛੇ ਜਗ੍ਹਾ ਛੱਡੀ ਹੈ ਜੀ, ਠੀਕ ਹੈ ਜੀ।
ਆਹ ਜਗ੍ਹਾ ਪਈ ਇੱਧਰ ਜੀ।
ਇੱਕ ਆਹ ਬੈੱਡਰੂਮ ਹੋ ਗਿਆ, ਬੈੱਡਰੂਮ ਤਾਂ ਤਿੰਨ ਨੇ ਹੈ ਨਾ ਜੀ, ਦੇਖੀ ਆਪਾਂ।
ਹਾਂ ਜੀ, ਉਹਦਾ ਤਿੰਨ ਨੇ ਜੀ।
ਤੇ ਬਾਈ ਜਿਵੇਂ ਇਹ ਡਿਜ਼ਾਈਨ ਹੈ, ਕਹਿਣ ਦਾ ਮਤਲਬ ਇਸ ਡਿਜ਼ਾਈਨ ਦੇ ਵਿੱਚ ਤੁਸੀਂ ਤਿੰਨ ਬੈੱਡਰੂਮ ਰੱਖੇ ਆ, ਤਿੰਨ ਬੈੱਡਰੂਮ ਰੱਖੇ ਆ। ਜਿਹੜਾ ਇਹ ਮੇਨ ਐਂਟਰੀ ਤੇ ਆ ਗਿਆ, ਜਿਹੜਾ ਡਰਾਇੰਗ ਰੂਮ ਹੈ, ਡਰਾਇੰਗ ਰੂਮ 'ਚੋਂ ਵੀ ਮੇਨ ਐਂਟਰੀ ਆ ਗਈ ਜੀ। ਇੱਥੋਂ ਵੀ ਆਪਾਂ ਬੈੱਡਰੂਮ ਦੇ ਵਿੱਚੋਂ ਕਹਿਣ ਦਾ ਮਤਲਬ ਆਪਣੀ ਆਹ ਵਿੰਡੋ ਰੱਖਤੀ ਮੇਨ ਗੇਟ ਤੇ, ਆਪਣੀ ਐਂਟਰੀ ਕਹਿਣ ਦਾ ਮਤਲਬ ਆਪਣੀ ਨਿਗਾਹ ਪੈਂਦੀ ਆ।
ਹਾਂਜੀ ਹਾਂਜੀ।
ਤੇ ਨਾਲ ਡਰੈਸਿੰਗ ਏਰੀਆ ਅਟੈਚ ਹੈ ਜੀ,
ਇਹ ਡਰੈਸ ਵੀ ਹੈ ਜੀ ਅਤੇ ਬਾਥਰੂਮ ਵੀ ਨਾਲ ਜੀ, ਅਟੈਚ ਹੈ ਸਾਰਾ।
ਵਾਸ਼ਰੂਮ ਹੋ ਗਿਆ, ਥੱਲੇ ਵਾਲਾ ਹੋਰ ਏਰੀਆ ਹੋ ਗਿਆ ਜੀ ਕਵਰ ਹੈ ਨਾ ਸਾਰਾ।
ਹਾਂਜੀ ਹਾਂਜੀ।
ਬਾਈ ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਬਾਈ ਜੀ ਆਪਣਾ ਨਾਮ ਜ਼ਰੂਰ ਦੱਸੋ ਜੀ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ। ਤੇ ਆਪਣਾ ਬਾਈ ਇਸ ਕੰਮ ਦੇ ਵਿੱਚ ਕੋਠੀਆਂ ਪਾਉਣ ਦੇ ਵਿੱਚ ਕਿੰਨੇ ਕੁ ਸਾਲਾਂ ਦਾ ਤਜਰਬਾ ਹੈ ਜੀ?
ਮੈਂ ਜੀ ਦੋ ਹਜ਼ਾਰ ਦਸ ਚੋਂ ਕੰਮ ਕਰ ਰਿਹਾ ਲਗਾਤਾਰ।
ਅੱਛਾ ਜੀ, ਠੀਕ ਹੈ ਬਾਈ, ਪੰਦਰਾਂ ਸੋਲਾਂ ਸਾਲ ਦਾ ਬਹੁਤ ਵਧੀਆ ਤਜਰਬਾ ਹੋ ਜਾਂਦਾ ਬਾਈ ਹੈ ਨਾ।
ਹਾਂਜੀ, ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ। ਹਾਂਜੀ ਹਾਂਜੀ
ਤੇ ਬਾਕੀ ਬਾਈ ਜਿਵੇਂ ਹੁਣ ਆਪਾਂ ਕੰਮ ਬਾਹਰੋਂ ਦੇਖ ਹੀ ਰਹੇ ਹਾਂ ਨਾ, ਪਲਾਸਟਰ ਬਹੁਤ ਸਾਫ਼ ਕੀਤਾ ਹੋਇਆ ਤੁਸੀਂ, ਉਹ ਆਪਣੇ ਭਰਾ ਦੇਖ ਕੇ, ਬਾਕੀ ਡਰੋਨ ਸ਼ਾਟ ਲਾ ਦਾਂਗੇ ਆਪਾਂ ਨਾਲ, ਉਹਦੇ ਤੋਂ ਦੇਖ ਹੀ ਰਹੇ ਆ ਨਾ, ਬਹੁਤ ਸੋਹਣੀ ਲੁੱਕ ਆ ਰਹੀ ਹੈ।
ਹਾਂਜੀ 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 ਹਾਂਜੀ
ਬਾਕੀ ਬਾਈ ਹਜੇ ਕੋਠੀ ਤੇ ਹੋਰ ਕੰਮ ਹੋਣਾ ਹੈ, ਕਹਿਣ ਦਾ ਮਤਲਬ ਬਾਈ ਜਿਹੜਾ ਕੰਮ ਹੋਣਾ ਹੈ, ਆਪਾਂ ਕਈ ਵਾਰੀ ਨਾ ਕੰਪਲੀਟ ਕੋਠੀ ਦਿਖਾਉਣੇ ਬਾਹਰੋਂ, ਆਪਾਂ ਕੋਠੀ ਕੰਪਲੀਟ ਦਿਖਾਉਂਦੇ ਹਾਂ ਜਦੋਂ ਉਹਦੇ ਤੇ ਜਿਵੇਂ ਸ਼ਿੰਗਲ ਲੱਗਣੇ ਇਹਦੇ ਤੇ, ਇਹਦੇ ਤੇ ਤੁਸੀਂ ਦੱਸ ਰਹੇ ਸੀ ਰੂ ਅੱਛਾ ਰੂਫਿੰਗ ਸ਼ੀਟ ਲਾ ਕੇ ਟਫਨ ਲੱਗਣਾ।
ਹਾਂਜੀ ਹਾਂਜੀ। ਉਹ ਰੂਫਿੰਗ ਸ਼ੀਟ ਲੱਗਣੀ ਅਤੇ ਮੂਹਰੇ ਆਪਾਂ ਟਫਨ ਲਾਉਣਾ ਜੀ ਸਾਰੇ ਦੇ ਪੋਰਚ ਦੇ, ਜਿਹੜਾ ਆਪਣਾ ਪੋਰਚ ਬਣਾਇਆ ਜੀ ਉਹ ਆਪਣਾ।
ਵੀ ਇੱਕ ਚੀਜ਼ ਹੈ ਬਾਈ, ਜਦੋਂ ਪੂਰਾ ਕੰਮ ਹੋਇਆ ਹੁੰਦਾ ਆਪਾਂ ਕੋਠੀ ਉਦੋਂ ਦਿਖਾਉਂਦੇ ਹਾਂ।
ਹਾਂਜੀ ਹਾਂਜੀ
ਹੁਣ ਇਸ ਕੋਠੀ ਦਾ ਆਪਾਂ ਕੰਮ ਦਿਖਾ ਰਹੇ ਹਾਂ ਬਾਹਰੋਂ ਵੀ, ਪਰ ਇਹ ਅੱਜ ਹੀ ਬਹੁਤ ਸੋਹਣੀ ਲੱਗ ਰਹੀ ਹੈ, ਚਾਹੇ ਇਹਦੇ ਤੇ ਕੁਛ ਨਾ ਲਾਓ।
ਹਾਂਜੀ ਹਾਂਜੀ, ਇਹ ਤਾਂ ਜੀ ਕੰਮ ਇਹਦਾ ਇਹ ਮੰਨ ਲਓ ਜੀ ਅੱਧਾ ਕੰਪਲੀਟ ਹੋਇਆ ਵੀ, ਅੱਧਾ ਕੰਮ ਆਪਣਾ ਬਾਕੀ ਪਿਆ ਜੀ।
ਹਾਂ, ਬਾਹਰ ਬਾਹਰੋਂ ਦੇਖੀ ਆ, ਐਲੀਵੇਸ਼ਨ ਦਾ ਕੰਮ ਅੱਧਾ ਪਿਆ,
ਹਾਂਜੀ, ਐਲੀਵੇਸ਼ਨ ਦਾ ਅੱਧਾ ਕੰਮ ਪਿਆ ਜੀ, ਉੱਪਰ ਰੂਫਿੰਗ ਸ਼ੀਟ ਲੱਗਣੀ ਹੈ, ਸਪੈਸ਼ਲ ਇੱਕ ਝੁੰਬੀ ਬਣਾਉਣੀ ਹੈ ਵੱਡੀ।
ਬਾਹਰੋਂ ਦੇਖ ਰਹੇ ਹਾਂ ਆਪਾਂ ਹਨਾ, ਵੀ ਕੋਰਾਂ ਕੂਰਾਂ ਜਿਹੀਆਂ ਬਹੁਤ ਸੋਹਣੀਆਂ ਬਣਾਈਆਂ।
ਹਾਂਜੀ ਹਾਂਜੀ।
ਇਹਦੇ ਬਾਈ ਕੋਈ ਤੁਹਾਡੇ ਕੋਲ ਫਰਮੇ ਵਗੈਰਾ ਨੇ?
ਇਹ ਫਰਮਾ ਬਣਾਇਆ ਸੀ ਜੀ ਆਪਾਂ ਆਪ ਹੀ ਆਪ ਹੀ ਤਿਆਰ ਕਰਿਆ ਸੀ।
ਅੱਛਾ, ਆਪ ਹੀ ਫਰਮਾ ਤਿਆਰ ਕੀਤਾ ਸੀ ਆ ਮੋਲਡਿੰਗਾਂ ਦਾ, ਠੀਕ ਹੈ।
ਹਾਂਜੀ, ਇਹ ਪਹਿਲਾਂ ਆਪਾਂ, ਹਾਂਜੀ, ਮੋਲਡਿੰਗ ਇਹ ਫੁੱਟ ਬਾਈ ਫੁੱਟ 'ਚ ਬਣੀ ਹੈ ਮੋਲਡਿੰਗ ਜੀ, ਡਬਲ ਗੋਲਾ ਬਣਿਆ ਇਹ।
ਅੱਛਾ ਜੀ, ਠੀਕ ਹੈ ਬਾਈ।
ਅਤੇ ਇਹ ਆਪਾਂ ਮੰਨ ਲਓ ਪੀ ਓ ਪੀ 'ਚ ਤਿਆਰ ਕਰੀ ਸਾਰਾ।
ਅੱਛਾ ਬਾਈ,
ਕਈ ਬੰਦੇ ਨੂੰ ਛੱਡ ਦਿੰਦੇ ਨੇ ਜੀ, ਮੈਂ ਪਹਿਲਾਂ ਇੱਕ ਬੋਲ ਕੇ ਹੀ ਪਾਈ ਸੀ ਵੀਡੀਓ ਜੀ ਵੀ ਉਹ ਛੱਡ ਦਿੰਦੇ ਨੇ ਕਿਉਂਕਿ ਉਹਦੀ ਸਫਾਈ ਜ਼ਿਆਦਾ ਆਉਂਦੀ ਹੈ ਜੀ ਦੇਖਣ 'ਚ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਚਲੋ ਵਾਲ ਪੱਟੀ 'ਚ ਕੱਢ ਲੈਣਗੇ ਜੀ ਜਾਂ ਲਾ ਲਓ ਕਿਵੇਂ ਵੀ ਲਾ ਲਓ, ਅਤੇ ਅਸੀਂ ਇਹਨੂੰ ਮੰਨ ਲਓ ਸਪੈਸ਼ਲ ਪਲਾਸਟਰ ਕਰਿਆ ਵੀ ਇਹ ਹੋਰ ਵੀ ਸੋਹਣਾ ਲੱਗੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ, ਬਹੁਤ ਸੋਹਣਾ ਬਾਈ।
ਹਾਂਜੀ, ਇਹ ਸਪੈਸ਼ਲ ਕਰਿਆ ਆਪਣੇ ਪਲਾਸਟਰ, ਨਹੀਂ ਕਰਦਾ ਨਹੀਂ ਕੋਈ ਬੰਦਾ ਜੀ ਇਹਨਾਂ ਤੋਂ।
ਬਾਕੀ ਬਾਈ ਤੁਸੀਂ ਕਮੈਂਟ ਜ਼ਰੂਰ ਕਰਿਓ, ਆਪਾਂ ਡਿਜ਼ਾਈਨ ਨਾਲ ਦੀ ਨਾਲ ਦਿਖਾਈ ਜਾਂਦੇ ਆ।
ਹਾਂਜੀ ਹਾਂਜੀ।
ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿੱਦਾਂ ਦੀਆਂ ਬਾਈ ਉਹਨਾਂ ਦੀਆਂ ਬਣਾਈਆਂ ਹੋਈਆਂ ਗਲਾਈਆਂ ਲੱਗੀਆਂ ਤੁਹਾਨੂੰ, ਕਿੱਦਾਂ ਦੀਆਂ ਮੋਲਡਿੰਗਾਂ ਲੱਗੀਆਂ।
ਜਿਹੜੇ ਆ ਪਿੱਲਰਾਂ ਦੇ ਡਿਜ਼ਾਈਨ ਨੇ ਬਈ, ਇਹ ਹਜੇ ਬਾਕੀ ਨੇ, ਆਪਾਂ ਉਹ ਕੱਚਾ ਕਰਿਆ।
ਹਾਂਜੀ
ਜਦੋਂ ਹੁਣ ਪੱਥਰ ਲਾਵਾਂਗੇ ਨਾ ਆਪਾਂ, ਇਹਦੇ ਸਾਈਡਾਂ ਦੇ ਆਪਾਂ ਇਕੱਲੇ ਪੱਥਰ 'ਚ ਹੀ ਗੋਲੇ ਬਣਾਉਣੇ ਆ।
ਜੀ ਬਾਈ।
ਮੰਨ ਲਓ ਇਹਦੇ 'ਚ ਆਪਾਂ ਟਾਇਲ ਖੜੀ ਕਰਨੀ ਹੈ, ਅੱਠ ਇੰਚੀ ਜਿਹੜੀ ਅੱਠ ਛੱਤੀ ਦੀ ਟਾਇਲ ਆਉਂਦੀ, ਇਹਦੇ ਨਾਲ ਦੀ ਬਿਲਕੁਲ ਸੇਮ ਹੀ ਚੀਜ਼ ਆਪਾਂ ਟਾਇਲ ਲਿਆਂਦੀ ਆਪਣੇ ਭਾਲ ਕੇ, ਫਿਰ ਇਹ ਸੇਮ ਹੀ ਚੀਜ਼ ਭਾਲੀ, ਮੰਨ ਲਓ ਇੱਕ ਵੀ ਚੀਜ਼ ਆਪਾਂ ਚੇਂਜ ਨਹੀਂ ਕਰੀ।
ਅੱਛਾ ਠੀਕ ਹੈ ਜੀ, ਠੀਕ ਹੈ ਬਾਈ। ਬਾਕੀ ਬਾਈ ਸੇਮ ਲੁੱਕ ਬਣ ਕੇ ਸਾਹਮਣੇ ਆਉਣੀ, ਆਪਾਂ ਨਾਲ ਫੋਟੋ ਲਾ ਦਾਂਗੇ ਇਹਦੀ, ਹਨਾ।
ਹਾਂਜੀ ਹਾਂਜੀ। ਹਾਂ।
ਤੇ ਬਾਈ ਇੱਕ ਚੰਗੇ ਠੇਕੇਦਾਰ ਦਾ ਕੰਮ ਦਿਖਾਉਣਾ ਆਪਣਾ, ਚੰਗੇ ਇੱਕ ਆਰਕੀਟੈਕਟ ਦਾ ਬਾਈ, ਚੰਗੇ ਨਕਸ਼ੇ ਵਾਲੇ ਭਰਾ ਦਾ ਨਕਸ਼ੇ ਬਣਾ ਕੇ ਤਾਂ ਆਪਾਂ ਬਣੇ ਹੁੰਦੇ ਆ ਉਹ ਦਿਖਾਉਣਾ ਆਪਣਾ ਇੱਕ ਮਕਸਦ ਹੈ। ਆਪਾਂ ਆਪਣੇ ਚੈਨਲ ਤੇ ਇਹੀ ਚੀਜ਼ ਦਿਖਾਉਣੇ ਆ, ਹਨਾ।
ਹਾਂਜੀ ਹਾਂਜੀ।
ਕੋਠੀ ਨਾਲ ਜੁੜਿਆ ਹਰ ਇੱਕ ਬੰਦਾ, ਚਾਹੇ ਉਹ ਪਲੰਬਰ ਹੋਵੇ ਚਾਹੇ ਇਲੈਕਟ੍ਰੀਸ਼ੀਅਨ ਹੋਵੇ ਬਾਈ, ਉਹਦਾ ਆਪਾਂ ਕੰਮ ਤੁਹਾਡੇ ਸਾਹਮਣੇ ਲੈ ਕੇ ਆਉਨੇ ਆ।
ਹਾਂਜੀ
ਬਾਕੀ ਪਸੰਦ ਕਰਨਾ ਹੁੰਦਾ ਤੁਸੀਂ ਕਰਨਾ ਹੁੰਦਾ, ਜੇ ਤੁਹਾਡੇ ਤੋਂ ਕੰਮ ਕਰਾਉਣਾ ਬਾਈ ਉਹ ਤੁਹਾਡੇ ਨਾਲ ਗੱਲਬਾਤ ਕਰੂਗਾ ਅਗਲਾ, ਹਨਾ।
ਹਾਂਜੀ।
ਫਿਰ ਆਪਾਂ ਤਾਂ ਆ ਗਏ ਨਾ।
ਹਾਂਜੀ ਹਾਂਜੀ।
ਇੱਥੇ ਬਾਈ ਕਿੰਨੇ ਕੁ ਰੂਮ ਬਣੇ ਹੋਏ ਆ?
ਇਹਦੇ ਆਪਾਂ ਦੋ ਰੂਮ ਬਣਾਏ ਨੇ ਜੀ, ਇੱਕ ਬਾਰਾਂ ਬਾਈ ਬਾਰਾਂ ਦਾ ਬਣਿਆ, ਇੱਕ ਤੇਰਾਂ ਬਾਈ ਬਾਰਾਂ ਦਾ ਬਣਿਆ ਜੀ।
ਠੀਕ ਹੈ ਜੀ, ਦਿਖਾ ਦਿਓ ਬਾਈ ਨਾਲ ਚੱਲ ਕੇ। ਬਾਈ ਆਪਾਂ ਕੰਮ ਦੀ ਸਫਾਈ ਤਾਂ ਦਿਖਾਉਣੀ ਦਿਖਾਉਣੀ ਹੁੰਦੀ ਹੈ, ਤੁਹਾਡਾ ਕੀਤਾ ਹੋਇਆ ਕੰਮ ਕੋਰਾਂ ਵਗੈਰਾ ਜਿਹੜਾ ਇੱਕ ਠੇਕੇਦਾਰ ਨੇ ਕੀਤਾ ਹੁੰਦਾ, ਆਪਾਂ ਡਿਜ਼ਾਈਨ ਵੀ ਨਾਲ ਦਿਖਾਉਣਾ ਹੁੰਦਾ।
ਹਾਂਜੀ ਹਾਂਜੀ। ਪਹਿਲਾਂ ਪਿਛਲੀਆਂ ਵੀਡੀਓ ਵੀ ਤੁਸੀਂ ਦਿਖਾਈਆਂ ਆਪਣੀਆਂ ਜੀ। ਹਾਂਜੀ ਹਾਂਜੀ।
ਹਾਂਜੀ
ਪਿਛਲੀਆਂ ਵੀਡੀਓ ਤੁਸੀਂ ਦੇਖੀ ਨੇ ਆਪਣੇ ਬਣੀਆਂ ਹੋਈਆਂ ਆਪਣੇ ਕੋਠੀਆਂ, ਤੁਸੀਂ ਆਈ ਸਪੈਸ਼ਲ ਆਈ ਸੀ।
ਹਾਂਜੀ ਬਾਈ, ਬਹੁਤ ਸਾਲ ਕੁ ਹੋ ਗਿਆ ਆਪਾਂ ਉਦੋਂ ਵੀਡੀਓ ਕੀਤੀ ਸੀ ਤੇ ਬਾਈ ਬਹੁਤ ਸੋਹਣਾ ਸੀ, ਬਹੁਤ ਪਿਆਰ ਦਿੱਤਾ ਸੀ ਦੇਖਣ ਵਾਲੇ ਭਰਾਵਾਂ ਨੇ।
ਹਾਂ, ਪਿਛਲੇ ਸਾਲ ਆਪਾਂ ਕੋਠੀ ਬਣਾਈ ਸੀ। ਹਾਂਜੀ ਹਾਂਜੀ।
ਆਹ ਅੱਛਾ ਪੂਜਾ ਰੂਮ ਆ ਗਿਆ, ਇਹ ਉੱਪਰ ਵਾਲੇ ਪੋਰਸ਼ਨ ਤੇ ਆ ਗਿਆ ਨਾ ਜੀ।
ਇਹ ਪੂਜਾ ਰੂਮ ਬਣਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਬਾਈ ਦੂਜਾ ਬੈੱਡਰੂਮ ਹੈ।
ਹਾਂਜੀ, ਇਹਦੇ ਵਿੱਚ ਇੱਕ ਆਪਾਂ ਡਰੈਸਿੰਗ ਦਿੱਤਾ ਜੀ ਛੋਟਾ ਜਿਹਾ।
ਅੱਛਾ ਇਹਦੇ 'ਚ ਇਕੱਲਾ ਡਰੈਸਿੰਗ ਦਿੱਤਾ ਬਾਈ,
ਹਾਂ, ਇਕੱਲਾ ਡਰੈਸਿੰਗ ਦਿੱਤਾ ਜੀ। ਇਹ ਮੰਨ ਲਓ ਜਦੋਂ ਆਪਣੀ ਇੱਥੇ ਐਲ ਸੀ ਡੀ ਵਗੈਰਾ ਲੱਗੂ ਨਾ ਜੀ, ਇਹਨੂੰ ਆਪਾਂ ਨਾਲ ਕਵਰ ਕਰ ਦਾਂਗੇ, ਇਹਨੂੰ ਆਪਾਂ ਬੰਦ ਕਰ ਦਾਂਗੇ ਇੱਕ ਵਾਰੀ।
ਇੱਧਰ ਇੱਕ ਡਰੈਸਿੰਗ ਹੈ। ਠੀਕ, ਆਪਾਂ ਬਾਈ ਇੱਕ ਵਾਰੀ ਜਸਟ ਇੱਕ ਵਾਰੀ ਜਸਟ ਆਪਾਂ ਨਾ ਬਾਈ ਸੋਡਾ ਹੋਇਆ ਹੋਇਆ ਕੰਮ, ਕਿਉਂਕਿ ਕੰਪਲੀਟ ਤਾਂ ਅਜੇ ਹੋਇਆ ਨਹੀਂ ਇਹ, ਸੋਡਾ ਕੀਤਾ ਹੋਇਆ ਕੰਮ ਇੱਕ ਵਾਰੀ ਕੋਰਾਂ ਵਗੈਰਾ ਸਾਰੀ ਆਪਾਂ ਕੋਠੀ ਦਾ ਡਿਜ਼ਾਈਨ ਦਿਖਾ ਦਾਂਗੇ।
ਨਹੀਂ, ਕੰਪਲੀਟ ਨਹੀਂ ਹੋਇਆ। ਹਾਂਜੀ ਹਾਂਜੀ।
ਬਾਕੀ ਜਦੋਂ ਪੂਰੀ ਕੰਪਲੀਟ ਹੋ ਗਈ ਜੀ ਕੋਠੀ, ਆਪਾਂ ਉਦੋਂ ਦਿਖਾਵਾਂਗੇ ਵੀ ਬਾਕੀ ਬਾਈ ਇਹਦੇ 'ਚ ਜਿੰਨਾ ਸੋਹਣੀ ਇਹ ਕੋਠੀ ਬਾਹਰੋਂ ਲੱਗ ਰਹੀ ਹੈ, ਬਾਕੀ ਬਾਈ ਜਿਹੜੀ ਬਾਹਰੋਂ ਸੋਹਣੀ ਲੱਗਣੀ ਚੀਜ਼ ਆ, ਫੇਰ ਹੀ ਅਗਲੇ ਦਾ ਚਿੱਤ ਕਰਦਾ ਵੀ ਆਪਾਂ ਅੰਦਰੋਂ ਵੀ ਯਾਰ ਇਹ ਵਧੀਆ ਹੀ ਬਣੀ ਹੋਊ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਟੋਟਲ ਕੰਮ ਹੋਏ ਤੋਂ ਬਾਈ ਆਪਾਂ ਪੂਰੀ ਵੀਡੀਓ ਪਾ ਦਾਂਗੇ। ਇਹਦੇ ਬਾਥਰੂਮ ਆ ਗਿਆ ਜੀ।
ਇੱਧਰ ਵੀ ਇੱਕ ਡਰੈਸਿੰਗ ਤੇ ਇੱਕ ਬਾਥਰੂਮ ਦਿੱਤਾ ਆਪਾਂ ਨਾਲ।
ਅੱਛਾ ਠੀਕ ਹੈ ਜੀ, ਦਿਖਾ ਦਿਓ ਬਾਈ।
ਹਾਂਜੀ। ਇਹ ਆਪਾਂ ਦੂਜੇ ਰੂਮ ਵਾਸਤੇ ਮਤਲਬ ਵਰਤਣ ਨੂੰ ਦਿੱਤਾ ਜੀ, ਮਤਲਬ ਬਾਥਰੂਮ ਦੋਨੇ ਹੀ ਵਰਤਣਗੇ ਉੱਪਰਲੇ ਰੂਮ ਵਾਲੇ।
ਠੀਕ ਹੈ ਬਾਈ, ਠੀਕ ਹੈ ਬਾਈ। ਇੱਧਰ ਬਾਈ ਪਿਛਲਾ ਵਿਹੜਾ ਆ ਗਿਆ।
ਹਾਂਜੀ, ਇਹ ਬੈਕ ਸਾਈਡ ਆਪਣਾ ਮਤਲਬ ਵਿਹੜਾ ਆ ਗਿਆ ਜੀ। ਹਾਂਜੀ, ਕੰਮ ਕੋਈ ਚੱਲੀ ਜਾਂਦਾ ਆਪਣਾ ਇੱਧਰ।
ਠੀਕ ਹੈ, ਆ ਇੱਧਰੋਂ ਪੌੜੀ ਚੜ੍ਹ ਗਈ ਟੌਪ ਤੇ।
ਹਾਂਜੀ ਹਾਂਜੀ। ਇਹ ਪੌੜੀ ਚੜਾਈ, ਇਹ ਪੌੜੀ ਬਾਰੇ ਨਾ ਜੀ ਆਪਾਂ ਨੂੰ ਮਤਲਬ ਇੱਕ ਵੀਡੀਓ ਪਾਈ ਸੀ ਆਪਾਂ ਨੇ, ਉਹ ਲੋਕਾਂ ਨੇ ਬਹੁਤ ਦੇਖੀ ਵੀ, ਤਿੰਨ ਮਿਲੀਅਨ ਤੇ ਬਾਗੀ ਸੀ ਵੀਡੀਓ।
ਠੀਕ ਹੈ, ਹਾਂਜੀ ਬਾਈ ਜ਼ਰੂਰ ਦੱਸੋ ਬਾਈ।
ਤੇ ਆਪਾਂ ਨੇ ਜੀ ਆਹ ਤੇਗਾ ਲਾਇਆ ਜਿਹਦੇ, ਇਹ ਬਾਈ ਕਹਿੰਦਾ ਆਪਾਂ ਤੇਗਾ ਹੀ ਲਾਉਣਾ, ਗਰਿੱਲ ਨਹੀਂ ਲਾਉਣੀ ਇਹਦੇ ਆਪਣੇ।
ਹਾਂਜੀ ਠੀਕ ਹੈ ਬਾਈ।
ਬਾਈ ਹੋਰਾਂ ਦੇ ਕੁਛ ਮੰਨ ਲਓ ਨੈਗੇਟਿਵ ਕਮੈਂਟ ਵੀ ਬਹੁਤ ਆਏ ਸੀ, ਕਹਿੰਦੇ ਜੀ ਇਹ ਤਿੜ ਜੂਗਾ, ਇਹ ਪਾੜ ਜੂਗਾ, ਇਹ ਐਂ ਹੋ ਜੂਗਾ ਜੀ।
ਅੱਛਾ ਜੀ,
ਆਹ ਦੇਖੋ ਜੀ, ਹੁਣ ਦੋ ਮਹੀਨੇ ਲਗਭਗ ਇਹਨੂੰ ਪਲਾਸਟਰ ਕਰੀ ਨੂੰ ਹੋ ਗਏ, ਕਿਤੇ ਮੰਨ ਲਓ ਕੋਈ ਬਰੀਕ ਤੇੜ ਵੀ ਨਹੀਂ ਹੈਗੀ ਅਜੇ ਤੱਕ, ਕਿਉਂਕਿ ਅਸੀਂ ਲਗਾਤਾਰ ਮਤਲਬ ਜਿਵੇਂ ਮੇਰੇ ਉਸਤਾਦ ਨੇ ਸਾਨੂੰ ਸਿਖਾਇਆ ਸੀ, ਅਸੀਂ ਉਹੀ ਚੀਜ਼ਾਂ ਬਣਾ ਰਹੇ ਹਾਂ।
ਠੀਕ ਹੈ ਜੀ। ਹੁਣ ਤਾਂ ਇਹਦੇ ਕਿਹੜਾ ਬਾਈ। ਹੂੰ ਹੂੰ ਨਾ ਠੀਕ ਹੈ ਬਾਈ।
ਪੁਰਾਣੇ ਪਹਿਲਾਂ ਲਗ ਲਗਭਗ ਇਹੀ ਚੀਜ਼ਾਂ ਬਣਾਉਂਦੇ ਸੀ, ਪਹਿਲਾਂ ਗਰਿੱਲਾਂ ਦਾ ਰਿਵਾਜ ਇੰਨਾ ਹੈ ਨਹੀਂ ਸੀਗਾ, ਅਸੀਂ ਉਹੀ ਤਰੀਕਾ ਵਰਤਿਆ, ਮੰਨ ਲਓ ਇਹ ਹਜੇ ਤੱਕ ਵਧੀਆ ਖੜੀ ਹੈ।
ਹੂੰ ਹੂੰ ਐਦੋਂ ਬਾਅਦ ਤੈਨੂੰ ਕੀ ਹੋਣਾ ਬਾਈ, ਇਹਦੇ ਨਾਲ ਕੋਈ ਝੂਟਣਾ ਤਾਂ ਹੈ ਨਹੀਂ ਦੇਖੋ ਆਪਾਂ ਨਾ।
ਇਹ ਤੋਂ ਬਾਅਦ ਹੋਣਾ ਵੀ ਕੀ ਹੈ ਜੀ।
ਬਾਕੀ ਚੀਜ਼ ਸਖਤਾਈ 'ਚ ਇਹੋ ਜਿਹੀ ਗੱਲ ਨਹੀਂ ਤੇ ਸਾਫ਼ ਹੈ, ਕੋਈ ਤੇੜ ਨਹੀਂ ਤੋੜ ਨਹੀਂ, ਕਿਤੇ ਵੀ ਕੁਛ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਸਾਰੀ ਆਪਾਂ ਆਰ ਸੀ ਜੀ ਚੜਾਈ ਹੈ ਨਾ ਪੌੜੀ ਟੋਟਲ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਮਟੀਰੀਅਲ ਚੰਗਾ ਲੱਗਦਾ ਕਹਿੰਦਾ ਮੈਂ।
ਮਟੀਰੀਅਲ ਚੰਗਾ ਲੱਗਾ ਜੀ।
ਹਾਂ ਉਹੀ ਚੀਜ਼ ਹੈ ਬਾਈ, ਚਾਹੇ ਤੇਗੇ ਤੇ ਲੱਗਾ।
ਬਾਕੀ ਜਿਹੜਾ ਮਟੀਰੀਅਲ ਲੱਗਿਆ ਜੀ ਇਹਦੇ ਸਾਰਾ ਟਾਟਾ ਦਾ ਲੱਗਿਆ ਜੀ, ਸਰੀਆ ਵਗੈਰਾ ਸਾਰੀ ਟਾਟਾ ਲੱਗੀ ਹੋਈ।
ਅੱਛਾ ਸਾਰੀ ਕੋਠੀ 'ਚ ਬਾਈ। ਤੇ ਹੋਰ ਬਾਈ ਸਾਨੂੰ ਜ਼ਰੂਰ ਚਾਨਣਾ ਪਾਓ।
ਜਿਹੜਾ ਆਪਾਂ ਪਲਾਸਟਰ 'ਚ ਸੀਮੈਂਟ ਵਰਤਿਆ ਜੀ, ਉਹ ਏ ਸੀ ਸੀ ਵਰਤਿਆ ਜੀ।
ਠੀਕ ਹੈ, ਏ ਸੀ ਸੀ ਸੀਮੈਂਟ ਵਰਤਿਆ ਤੇ ਟਾਟਾ ਦਾ ਆਪਾਂ ਸਰੀਆ ਹਨਾ।
ਹਾਂਜੀ ਹਾਂਜੀ। ਸਰੀਆ ਟਾਟਾ ਦਾ ਪਾਇਆ ਸਾਰਾ ਜੀ।
ਤੇ ਇੱਟ ਵੀ ਬਾਈ ਮੈਂ ਕਹਿੰਦਾ ਸਾਰੀ ਇੱਕ ਨੰਬਰ ਲਈ, ਕੋਈ ਥੱਲੇ ਦੂਜੀ ਪਾਤੀ।
ਉਹ ਵੀ ਸਾਰੀ ਇੱਕ ਨੰਬਰ ਜੀ ਕੋਲੇ ਦੀ ਲੱਗੀ ਜੀ।
ਅੱਛਾ, ਥੱਲੇ ਨਿਉਆਂ 'ਚ ਵੀ ਜੀ?
ਸਾਰੀ ਇੱਕ ਨੰਬਰ ਜੀ।
ਤੇ ਬਈ ਜੇ ਨਿਉਆਂ ਦੀ ਚਣਾਈ ਤੋਂ ਲਾ ਕੇ ਦੇਖੀਏ, ਜਿਵੇਂ ਨਿਉਆਂ ਦੀ ਚਣਾਈ ਹੈ, ਪਹਿਲਾਂ ਆਪਾਂ ਨਿਉ ਧਰਨ ਲੱਗਦੇ ਹਾਂ, ਕਿੰਨੀ ਕੁ ਡੂੰਘੀ ਨਿਉ ਧਰੀ ਹੋਈ ਆਪਣੀ ਕੁਰਸੀ ਤੋਂ ਥੱਲੇ ਤੱਕ?
ਹਾਂਜੀ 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 ਹਾਂਜੀ। ਇਹਦੀ ਤਾਂ ਆਪਾਂ ਨੇ ਮੰਨ ਲਓ ਛੇ ਕੁ ਇੰਚੀ ਡੂੰਘੀ ਕਰੀ ਸੀ, ਕਿਉਂਕਿ ਇਹ ਪਲਾਟ ਆ ਨਾ ਮਿੱਟੀ ਬਹੁਤ ਪਹਿਲਾਂ ਪਈ ਹੈ ਜੀ, ਪੁਰਾਣੀ, ਮੰਨ ਲਓ ਦਸ ਬਾਰਾਂ ਸਾਲ ਪਹਿਲਾਂ ਮਿੱਟੀ ਪਾਈ ਸੀ ਚ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਮਿੱਟੀ ਸਖਤਾਈ ਪੂਰੀ ਹੋਈ ਸੀ ਇਹਦੀ।
ਹੁਣ ਹੁਣ ਇਹਦੀ ਕੁਰਸੀ ਵੈਸੇ ਕਿੰਨੀ ਹੋਊਗੀ ਥੱਲੋਂ ਜਿਹੜੇ ਆਪਾਂ
ਹੁਣ ਇਹ ਆਪਾਂ ਗਲੀ ਨੂੰ ਰੱਖੀ ਜੀ ਚਾਰ ਫੁੱਟ ਉੱਪਰ ਰੱਖੀ ਜੀ।
ਚਾਰ ਕੁ ਫੁੱਟ ਹਨਾ?
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਤੁਸੀਂ ਦੱਸ ਰਹੇ ਸੀ ਆਪਾਂ ਨੂੰ, ਬਾਈ ਹੋਰੀ ਵੀ ਦੱਸ ਰਹੇ ਸੀਗੇ ਵੀ ਜਿਹੜੀ ਅਸੀਂ ਥੱਲੋਂ ਬੀਮ ਗੁੰਦ ਕੇ ਲਿਆਂਦਾ, ਪਲੇਟਾਂ ਲਾ ਕੇ ਮਸਾਲਾ ਪਾਇਆ, ਤੇ ਬਾਹਰੋਂ ਬਾਈ ਜਿਹੜੇ ਕਾਲਮ ਨੇਗੇ ਤੁਸੀਂ ਅੱਜ ਜਾ ਕੇ ਥੱਲੋਂ ਚੱਕਿਆ ਜਿਵੇਂ ਕਾਲਮ ਉੱਪਰ ਜੋੜਤੇ ਉਹੀ ਛੱਤ ਨਾਲ।
ਹਾਂਜੀ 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 ਉਹ 'ਚ ਆਪਣੇ ਜੀ। ਹਾਂ, ਉੱਪਰ ਜੋੜਦੇ ਜੀ। ਇਹ ਆਪਾਂ ਕੀ ਕਰਨਾ ਜੀ, ਸਾਰੇ ਦਾ ਮੰਨ ਲਓ ਇੱਕੋ ਹੀ ਮੰਨ ਲਓ ਸਟਰਕਚਰ ਸਾਰਾ ਤਿਆਰ ਕਰਿਆ ਜੀ ਆਪਾਂ। ਜਿੰਨੇ ਵੀ ਮੰਨ ਲਓ ਬੀਮ ਬਣਾਏ ਨੇ ਸਾਰੇ ਛੇ ਸਰੀਆਂ ਦੇ ਬਣੇ ਨੇ ਜੀ।
ਠੀਕ ਹੈ ਬਾਈ,
ਹਾਂਜੀ, ਚਾਰ ਸੂਤਾ ਸਰੀਆ ਬਾਈ, ਢਾਈ ਸੂਤੇ ਦਾ ਰਿੰਗ ਬਣਾਈ ਸਾਰੇ ਦੇ ਸਾਰੇ।
ਠੀਕ ਹੈ,
ਟੋਟਲੀ ਆਪਾਂ ਮੰਨ ਲਓ ਵੈਲਡ ਕਰਿਆ ਹੋਇਆ ਇਹਨਾਂ ਨੂੰ, ਕੋਈ ਵੀ ਇਹ ਨਹੀਂ ਹੈਗਾ ਵੀ ਆਪਾਂ ਹੁਣ ਮੰਨ ਲਓ ਤਾਰਾਂ ਨਾਲ ਬੰਨਤਾ ਜਾਂ ਕੁਝ ਵੀ ਲਾ ਲਓ ਜੀ, ਸਾਰਾ ਵੈਲਡ ਕਰਿਆ ਹੋਇਆ ਜੀ ਟੋਟਲੀ।
ਠੀਕ ਹੈ ਜੀ, ਵੈਲਡ ਕੀਤਾ। ਠੀਕ ਹੈ, ਠੀਕ ਹੈ। ਕਹਿੰਦਾ ਉਹਦਾ ਸ਼ਿਕੰਜਾ ਬਣ ਗਿਆ ਇੱਕ ਬਾਈ, ਥੱਲੋਂ ਸਕੰਜਾ ਬਣਿਆ ਬਣਾਇਆ।
ਬਾਈ ਨੇ ਕਿਹਾ ਵੀ ਆਪਾਂ ਜਿੰਨੀ, ਹਾਂਜੀ ਹਾਂਜੀ, ਸਾਰਾ ਇੱਕ ਤਰ੍ਹਾਂ ਦਾ। ਹਾਂਜੀ ਹਾਂਜੀ।
ਹੁਣ ਬਾਈ ਇੱਕ ਚੀਜ਼ ਹੈ, ਇਹ ਵੀ ਚੀਜ਼ ਦਿਮਾਗ 'ਚ ਰੱਖ ਕੇ ਚੱਲਣ ਦੀ ਲੋੜ ਹੈ, ਜੇ ਅੱਜ ਆਪਾਂ ਨੂੰ ਹੋਰ ਉੱਚਾ ਚੱਕਣਾ ਪੈ ਜਾਏ ਕੱਲ੍ਹ ਨੂੰ ਮਕਾਨ ਦਸ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ।
ਇਹਨੂੰ ਕੋਈ ਦਿੱਕਤ ਨਹੀਂ। ਹੁਣ ਕਈ ਬੰਦੇ ਕੀ ਕਰਦੇ ਨੇ, ਜਿਵੇਂ ਪਿੱਲਰ ਨੇ ਜੀ, ਪੋਰਚ ਦੇ ਪਿੱਲਰ ਵਗੈਰਾ ਆਉਂਦੇ ਨੇ, ਉਹ ਕੱਲਾ ਅਲੱਗ ਹੀ ਲਾ ਲੈਂਦੇ ਨੇ, ਬਾਕੀ ਸਾਰੀਆਂ ਨਿਵਾਂ ਭਰ ਲੈਂਦੇ ਨੇ।
ਹੂੰ ਹੂੰ
ਆਪਾਂ ਪੋਰਚ ਦੇ ਪਿੱਲਰ ਵੀ ਆਪਾਂ ਤੁਹਾਨੂੰ ਦਿਖਾਉਣੇ ਜਾ ਕੇ, ਉਹਦਾ ਵੀ ਆਪਾਂ ਅਲੱਗ ਸਾਰੇ ਦਾ ਬੀਮ ਬਣਾ ਕੇ ਨਾ ਜੀ ਇਕੱਠਾ ਫੇਰ ਤਿਆਰ ਕਰਿਆ ਜੀ।
ਹਾਂ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਆ ਜਾਓ ਬਾਈ, ਇੱਧਰੋਂ ਵੀ ਵਿਹੜਾ ਦਿਖਾ ਦਈਏ ਨਾ। ਤੇ ਆਹ ਗਲਾਈਆਂ ਵਗੈਰਾ ਬਾਈ ਇੱਧਰੋਂ ਬਣਾਈਆਂ ਨੇ, ਕਿਉਂਕਿ ਬਾਈ ਕਲਾਸਿਕ ਲੁੱਕ ਦੀ ਕੋਠੀ ਹੈ ਹਨਾ।
ਹਾਂਜੀ ਹਾਂਜੀ
ਤੇ ਬਾਅਦ ਚ ਦੋਸਤੋ ਇੱਕ ਬਾਈ ਇਹਦਾ ਆਪਾਂ ਐਲੀਵੇਸ਼ਨ ਜ਼ਰੂਰ ਲਾਉਣ ਲਾ ਦਾਂਗੇ ਨਾ, ਬਾਈ ਉਹਨਾਂ ਕੋਲੇ ਹੋਊਗਾ, ਨਾਲ ਫੋਟੋ ਲਾ ਦਾਂਗੇ।
ਹਾਂਜੀ ਹਾਂਜੀ।
ਵੀਡੀਓ ਨੂੰ ਸ਼ੇਅਰ ਕਰਨਾ ਜੀ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇਦਾਂ ਦੀਆਂ ਬਣਦੀਆਂ ਕੋਠੀਆਂ ਲੈ ਕੇ ਆਉਣੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।